Triple Murder ਦੇ ਨਾਲ ਸਨਸਨੀ ਫੈਲੀ, ਇੱਕ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕੀਤਾ ਗਿਆ। ਕਤਲ ਤੋਂ ਬਾਅਦ ਖੁਦ ਪੁਲਿਸ ਥਾਣੇ ਪਹੁੰਚਿਆ ਹੈ ਕਾਤਲ। ਅੰਮ੍ਰਿਤਸਰ ਦਾ ਪਿੰਡ ਕੰਦੋਵਾਲੀਆ ਦੱਸਿਆ ਜਾ ਰਿਹਾ ਹੈ, ਕੰਦੋਵਾਲੀਆ ਦਾ ਇਹ ਸਾਰਾ ਮਾਮਲਾ ਹੈ। ਪੂਰੇ ਵਿਸਤਾਰ ਦੇ ਵਿੱਚ ਜਾਣਕਾਰੀ ਜ਼ਰੂਰ ਲਵਾਂਗੇ, ਪਰ ਸਨਸਨੀ ਫੈਲੀ ਹੈ Triple Murder ਦੀ ਵਾਰਦਾਤ ਵੇਖਣ ਨੂੰ ਮਿਲੀ ਹੈ। Triple Murder ਹੋਇਆ ਹੈ, ਯਾਨੀ ਕਿ ਤੀਹਰਾ ਕਤਲ ਕੀਤਾ ਗਿਆ ਹੈ। ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕੀਤਾ ਗਿਆ ਹੈ। ਵਜ੍ਹਾ ਕੀ ਹੈ, ਮਸਲਾ ਕੀ ਹੈ, ਕਿਉਂ ਅਜਿਹੀ ਨੌਬਤ ਆਈ ਹੈ, ਸਾਰੇ ਸਵਾਲ ਨੇ ਔਰ ਜ਼ਰੂਰ ਜਾਣਾਂਗੇ। ਪਰ ਕਤਲ ਤੋਂ ਬਾਅਦ ਇੰਨਾ ਜ਼ਰੂਰ ਹੈ ਕਿ ਪੁਲਿਸ ਥਾਣੇ ਖੁਦ ਇੱਕ ਕਾਤਲ ਪਹੁੰਚ ਗਿਆ ਹੈ, ਯਾਨੀ ਕਿ ਸਾਫ਼ ਤੌਰ ਤੇ ਪਰਿਵਾਰਕ ਕੋਈ ਮਸਲਾ ਹੋਏਗਾ, ਕੋਈ ਘਰੇਲੂ ਮਸਲਾ ਹੋਏਗਾ ਜਿਸ ਦੀ ਵਜ੍ਹਾ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਮੂਮਨ ਤੌਰ ਤੇ ਅਸੀਂ ਵੇਖਦੇ ਹਾਂ ਕਿ ਜਾਂ ਤਾਂ ਰਿਸ਼ਤਿਆਂ ਦੇ ਵਿੱਚ ਖਟਾਸ ਹੁੰਦੀ ਹੈ ਜਦੋਂ ਇਸ ਕਿਸਮ ਦੀ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਾਂ ਫਿਰ ਪੈਸਿਆਂ ਦਾ ਕੋਈ ਮਸਲਾ ਹੁੰਦਾ ਹੈ। ਤਾਂ ਇਹ ਦੋ ਹੀ ਅਹਿਮ ਮੁੱਦੇ ਹੁੰਦੇ ਨੇ। ਹਾਲਾਂਕਿ ਇਸ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ ਇਹ ਬੇਹੱਦ ਅਹਿਮ ਹੈ, ਪਰ ਅੰਮ੍ਰਿਤਸਰ ਤੋਂ ਇਹ ਵੱਡੀ ਖਬਰ ਹੈ। Triple Murder ਦੀ ਵਾਰਦਾਤ ਹੋਈ ਹੈ, Triple Murder ਦੇ ਨਾਲ ਸਨਸਨੀ ਫੈਲ ਗਈ ਹੈ। ਇੱਕੋ ਪਰਿਵਾਰ ਦੱਸਿਆ ਜਾ ਰਿਹਾ ਹੈ, ਇੱਕੋ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕੀਤਾ ਗਿਆ ਹੈ ਔਰ ਕੰਦੋਵਾਲੀਆ ਦਾ ਸਾਰਾ ਮਾਮਲਾ। ਰਾਜੀਵ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਜੀਵ, ਕੀ ਕੁਝ ਜਾਣਕਾਰੀ?
ਆ ਦੇਖੋ ਗੁਰਜੋਤ, ਇੱਕ ਬੜੀ ਹੀ ਅਸੀਂ ਕਹਿ ਸਕਦੇ ਕਿ ਮੰਦਭਾਗੀ ਜਿਹੜੀ ਘਟਨਾ ਹੈ ਉਹ ਸਾਹਮਣੇ ਆਈ ਹੈ ਔਰ ਹੁਣ ਜੋ ਜਿਹੜੀ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਅੰਮ੍ਰਿਤਸਰ ਦੇ ਝੰਡੇਰ ਥਾਣੇ ਦੇ ਅਧੀਨ ਆਉਂਦਾ ਪਿੰਡ ਜੋ ਕੰਦੋਵਾਲੀਆ ਹੈ, ਉੱਥੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਔਰ ਜਿਹੜੀ ਪਿੰਡ ਵਾਲਿਆਂ ਦੇ ਮੁਤਾਬਕ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਸੈਂਤੀ ਸਾਲ ਇਸ ਦੀ ਉਮਰ ਹੈ, ਅੰਮ੍ਰਿਤਪਾਲ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਔਰ ਇਸ ਨੇ ਆਪਣੀ ਮਾਂ, ਭਾਬੀ ਔਰ ਇੱਕ ਢਾਈ ਸਾਲ ਦਾ ਜਿਹੜਾ ਬੱਚਾ ਹੈ ਜੋ ਇਸ ਦਾ ਭਤੀਜਾ ਸੀ ਰਿਸ਼ਤੇ ਦੇ ਵਿੱਚ, ਉਸ ਦਾ ਕਤਲ ਇਸ ਵੱਲੋਂ ਕੀਤਾ ਗਿਆ ਹੈ।
ਹੂੰ
ਔਰ ਇਹ ਖੁਦ ਵੀ ਵਿਆਹਿਆ ਹੋਇਆ ਸੀ, ਦੋ ਇਸ ਦੀਆਂ ਬੇਟੀਆਂ ਦੱਸੀਆਂ ਜਾ ਰਹੀਆਂ ਨੇ। ਔਰ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਚਿੱਟੇ ਦਾ ਨਸ਼ਾ ਇਸ ਵੱਲੋਂ ਕੀਤਾ ਜਾਂਦਾ ਸੀ ਔਰ ਨਸ਼ੇ ਨਸ਼ੇ ਦੀ ਲੋੜ ਦੇ ਵਿੱਚ ਹੀ ਦੇਰ ਰਾਤ ਇਸ ਵੱਲੋਂ ਕਤਲ ਕੀਤਾ ਗਿਆ। ਔਰ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਉਸ ਤੋਂ ਬਾਅਦ ਇਹ ਪੁਲਿਸ ਥਾਣੇ ਵੀ ਪਹੁੰਚਦਾ ਹੈ ਔਰ ਆਪਣੇ ਆਪ ਨੂੰ ਉੱਥੇ ਜਾ ਕੇ ਜੋ ਹੈ ਇਸ ਵੱਲੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਪਰ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ ਕਿ ਆਖਿਰਕਾਰ ਪੂਰੇ ਕਤਲ ਦੇ ਪਿੱਛੇ ਕੀ ਵਜ੍ਹਾ।
ਹੂੰ
ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿਸ ਔਰਤ ਜੋ ਇਸ ਦੀ ਰਿਸ਼ਤੇ ਦੇ ਵਿੱਚ ਭਾਬੀ ਲੱਗਦੀ ਸੀ, ਉਸ ਦਾ ਪਤੀ ਯਾਨੀ ਕਿ ਇਸ ਦਾ ਜਿਹੜਾ ਭਰਾ ਹੈ ਉਹ ਦੁਬਈ ਦੇ ਵਿੱਚ ਰਹਿ ਰਿਹਾ ਸੀ ਔਰ ਇਹ ਇੱਕ ਜੁਆਇੰਟ ਫੈਮਿਲੀ ਸੀ ਔਰ ਜੁਆਇੰਟ ਫੈਮਿਲੀ ਦੇ ਵਿੱਚ ਹੀ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀ।
ਜੀ ਜੀ
ਪਰ ਕੱਲ ਅਚਾਨਕ ਐਸਾ ਕੀ ਹੋਇਆ ਕਿ ਇਸ ਵੱਲੋਂ ਆਪਣੀ ਮਾਂ, ਆਪਣੇ ਛੋਟੇ ਢਾਈ ਸਾਲ ਦਾ ਜਿਹੜਾ ਬੱਚਾ ਉਸਦਾ ਭਤੀਜਾ ਜਿਸ ਦਾ ਨਾਮ ਸਮਰੱਥ ਦੱਸਿਆ ਜਾ ਰਿਹਾ, ਔਰ ਇਹਨਾਂ ਤਿੰਨਾਂ ਲੋਕਾਂ ਦਾ ਇਸ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ।
ਹੂੰ ਹੂੰ ਹੂੰ
ਔਰ ਕਤਲ ਕਿਸ ਚੀਜ਼ ਦੇ ਨਾਲ ਕੀਤਾ ਗਿਆ, ਕਿਸ ਢੰਗ ਦੇ ਨਾਲ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਸ ਦੀ ਵੀ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹੂੰ
ਜੀ ਗੁਰਜੋਤ।
ਬਿਲਕੁਲ, ਔਰ ਜੜ ਤੁਸੀਂ ਦੱਸ ਰਹੇ ਹੋ ਰਾਜੀਵ ਕਿ ਨਸ਼ੇ ਦੇ ਵਿੱਚ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਬਹੁਤ ਬਹੁਤ ਸ਼ੁਕਰੀਆ ਫਿਲਹਾਲ, ਔਰ ਵਧੇਰੇ ਜਾਣਕਾਰੀ ਜ਼ਰੂਰ ਲਵਾਂਗੇ, ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ, ਪਰ ਇੱਕ ਅਹਿਮ ਮਸਲਾ ਹੈ ਉਸ ਦੇ ਵੱਲ ਦੁਬਾਰਾ ਤੋਂ ਅਸੀਂ ਰੁਖ ਕਰਦੇ ਹਾਂ।